ਰਾਮ ਮੰਦਿਰ ਦੇ ਲਈ ਕੱਢੀ ਗਈ ਮਾਨਸਾ 'ਚ ਸ਼ੋਭਾ ਯਾਤਰਾ ਅੱਜ। ਪਹਿਲਾਂ ਤਸਵੀਰਾਂ ਨਾਲ ਨਾਲ ਚੱਲ ਰਹੀਆਂ ਨੇ ਕਿ ਜਿੱਥੇ ਪੂਰੇ ਦੇਸ਼ ਦੇ ਵਿੱਚ ਇਸ ਰਾਮ ਪ੍ਰਤਿਸ਼ਠਾ ਨੂੰ ਲੈ ਕੇ ਮਹਾਉਤਸਵ ਮਨਾਇਆ ਜਾ ਰਿਹਾ, ਉੱਥੇ ਹੀ ਮਾਨਸਾ ਦੇ ਵਿੱਚ ਵੀ ਸ਼ੋਭਾ ਯਾਤਰਾ ਕੱਢੀ ਗਈ ਤੇ ਰਾਮ ਦੀ ਜਿਹੜਾ ਰਥ ਹੈ ਉਹ ਦੇਖ ਸਕਦੇ ਹੋ ਕਿੰਨੀ ਸੋਹਣੀ ਮੂਰਤ ਜਿਹੜੀ ਹੈ ਜਿਸ ਦੀ ਸ਼ੋਭਾ ਯਾਤਰਾ ਦੇ ਵਿੱਚ ਨਿਕਾਲਿਆ ਗਿਆ। ਤੇ ਜਿੱਥੇ ਰਾਮ ਜੈ ਸ਼੍ਰੀ ਰਾਮ ਦੇ ਨਾਰੇ ਗੂੰਜੇ ਪੂਰੇ ਮਾਨਸਾ ਸ਼ਹਿਰ ਦੇ ਵਿੱਚ, ਉੱਥੇ ਹੀ ਪੂਰਾ ਕਹਿ ਸਕਦੇ ਹਾਂ ਜਿੱਥੇ ਜਿੱਥੇ ਭਾਰਤੀ ਵਸਦੇ ਨੇ ਸਾਰੇ ਜੈ ਸ਼੍ਰੀ ਰਾਮ ਦੇ ਅੱਜ ਨਾਰੇ ਲਾਉਣਗੇ, ਕਿਉਂਕਿ ਕੁਝ ਹੀ ਘੰਟੇ ਬਾਕੀ ਨੇ, ਅੱਜ ਉਦਘਾਟਨ ਹੋਵੇਗਾ ਜੈ ਸ਼੍ਰੀ ਰਾਮ ਮੰਦਿਰ ਦਾ ਤੇ ਜਿੱਥੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਜਿਹੜਾ ਜਿਸ ਦਾ ਉਦਘਾਟਨ ਸ਼੍ਰੀ ਨਰਿੰਦਰ ਮੋਦੀ ਕਰਨਗੇ। ਤਾਂ ਦੋਸਤੋ, ਤਸਵੀਰਾਂ ਮਾਨਸਾ ਦੀਆਂ ਨੇ ਜਿੱਥੇ ਝੰਡਿਆਂ ਦੇ ਨਾਲ ਇਹ ਗੂੰਜਦੇ ਨਾਰੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ 'ਚ ਜੈ ਸ਼੍ਰੀ ਰਾਮ ਲਿਖ ਦਿਓ ਤੇ ਰਾਮ ਮੰਦਿਰ ਨੂੰ ਲੈ ਕੇ ਕਿੰਨੇ ਕੁ ਭਗਤ ਜਿਹੜੇ ਸ਼ਰਧਾਲੂ ਖੁਸ਼ ਨੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਹ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਜੈ ਸ਼੍ਰੀ ਰਾਮ ਦੇ ਝੰਡੇ ਨੇ ਤੇ ਮੂੰਹ ਤੇ ਬੋਲ ਹੈ ਕਿ ਸ਼੍ਰੀ ਰਾਮ ਆਏਂਗੇ। ਅੱਜ ਸ਼੍ਰੀ ਰਾਮ ਅਯੋਧਿਆ ਦੇ ਵਿੱਚ ਪਹੁੰਚਣਗੇ ਤੇ ਉਦਘਾਟਨ ਹੋਵੇਗਾ ਰਾਮ ਪ੍ਰਾਣ ਪ੍ਰਤਿਸ਼ਠਾ ਦਾ ਤੇ ਇਹ ਸਮਾਗਮ ਦਾ ਉਦਘਾਟਨ ਨਰਿੰਦਰ ਮੋਦੀ ਕਰਨਗੇ ਤੇ ਕੁਝ ਹੀ ਘੰਟੇ ਬਾਕੀ ਨੇ, ਤਿਆਰੀਆਂ ਫੁੱਲਾਂ ਦੇ ਨਾਲ ਹੋ ਚੁੱਕੀਆਂ, ਸਭ ਜਗ੍ਹਾ ਤਿਆਰੀ ਜਿਹੜੀ ਆ ਪ੍ਰੋਪਰ ਚੱਲ ਰਹੀ ਹੈ ਤੇ ਮਾਨਸਾ ਦੇ ਵਿੱਚ ਅੱਜ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਗਈ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਬਾਰਿਆਂ ਦੇ ਨਾਲ ਸਜਾਇਆ ਹੋਇਆ ਪੂਰੇ ਮਾਨਸਾ ਦੇ ਸ਼ਹਿਰ ਨੂੰ ਤੇ ਹਰ ਜਗ੍ਹਾ ਤੁਹਾਨੂੰ ਝੰਡੀਆਂ ਨਜ਼ਰ ਆਉਣਗੀਆਂ ਜਿਨ੍ਹਾਂ ਦੇ ਉੱਪਰ ਜੈ ਸ਼੍ਰੀ ਰਾਮ ਲਿਖਿਆ ਤੇ ਸ਼੍ਰੀ ਰਾਮ ਦੀ ਫੋਟੋ ਤਸਵੀਰ ਵੀ ਜਿਹੜੀ ਆ ਉਹ ਬਣੀ ਹੋਈ ਆ। ਤਾਂ ਦੋਸਤੋ, ਇਹ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਨਾਲ ਨਾਲ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖਣਾ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕ ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਤੇ ਨੱਚਦੇ ਝੂਮਦੇ ਨਜ਼ਰ ਆ ਰਹੇ ਨੇ ਕਿ ਸ਼੍ਰੀ ਰਾਮ ਅੱਜ ਅਯੋਧਿਆ ਦੇ ਵਿੱਚ ਵਾਪਸ ਪਰਤਣਗੇ, ਆਪਣੀ ਉਸ ਜਨਮ ਭੂਮੀ ਤੇ ਪਹੁੰਚਣਗੇ, ਜਨਮ ਸਥਾਨ ਤੇ ਪਹੁੰਚਣਗੇ। ਬਹੁਤ ਹੀ ਸੋਹਣਾ ਨਜ਼ਾਰਾ ਹੋਵੇਗਾ ਅੱਜ, ਜਿੱਥੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਭਾਰਤੀ ਵਸਦੇ ਨੇ ਅੱਜ ਜਸ਼ਨ ਮਨਾ ਰਹੇ ਨੇ, ਤਾਂ ਮਾਨਸਾ ਦੇ ਵਿੱਚ ਵੀ ਜਸ਼ਨ ਮਨਾਇਆ ਜਾ ਰਿਹਾ। ਤਾਂ ਤਸਵੀਰਾਂ ਨੇ ਮਾਨਸਾ ਦੀਆਂ ਜਿੱਥੇ ਝੰਡੇ ਹੱਥਾਂ ਦੇ ਵਿੱਚ ਲੈ ਕੇ ਜੈ ਸ਼੍ਰੀ ਰਾਮ ਦੇ ਨਾਰੇ, ਛੋਟੇ ਛੋਟੇ ਬੱਚਿਆਂ ਦੀ ਜ਼ੁਬਾਨ ਤੇ ਜੈ ਸ਼੍ਰੀ ਰਾਮ ਦੇ ਨਾਰੇ ਗੂੰਜ ਰਹੇ ਨੇ। ਆ ਤਸਵੀਰ ਦੇਖ ਰਹੇ ਹੋ, ਛੋਟਾ ਜਿਹਾ ਬੱਚਾ ਜੈ ਸ਼੍ਰੀ ਰਾਮ ਦੇ ਨਾਰੇ ਲਗਾ ਰਿਹਾ ਹੈ ਤੇ ਇਹੀ ਪਿਆਰ, ਇਹੀ ਸਦਭਾਵਨਾ ਹਰ ਇੱਕ ਭਾਰਤੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰਾਮ ਲੱਲਾ ਤੇ ਲਕਸ਼ਮਣ ਤੇ ਸੀਤਾ ਰਾਮ ਦੀ ਜਿਹੜੀ ਮੂਰਤੀ ਹੈ ਸ਼ੋਭਾ ਯਾਤਰਾ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਫੁੱਲਾਂ ਦੀ ਵਰਖਾ ਜਿਹੜੀ ਆ ਉਹ ਲਗਾਤਾਰ ਹੋ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੇ ਵੀ ਰਾਮ ਭਗਤ ਨੇ ਤੇ ਇਸ ਗੱਲ ਤੋਂ ਖੁਸ਼ ਨੇ।